ਭੁੱਲ ਕੇ ਵੀ AC ਵਾਲੇ ਕਮਰੇ ਦੇ ਵਿੱਚ ਨਾ ਕਰੋ ਇਹ ਕੰਮ, ਨਹੀਂ ਤਾਂ ਸਿਹਤ ਸਣੇ ਜੇਬ ਦੇ ਉੱਤੇ ਵੀ ਹੋ ਸਕਦਾ ਹੈ ਨੁਕਸਾਨ। ਜੀ ਹਾਂ, ਅਕਸਰ ਲੋਕ AC ਦਾ ਸੀਜ਼ਨ ਆਉਂਦੇ ਹੀ ਇੱਕ ਵਾਰੀ ਸਰਵਿਸ ਕਰਵਾ ਲੈਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਇਸ ਦੀ ਸਫਾਈ ਜਾਂ ਫਿਰ ਰੱਖ ਰਖਾਵ ਤਾਂ ਭੁੱਲ ਹੀ ਜਾਂਦੇ ਨੇ। ਉਹ ਸਮਝਦੇ ਨੇ ਕਿ ਇੱਕ ਵਾਰੀ ਸਰਵਿਸ ਕਰਵਾ ਲੈਣ ਦੇ ਨਾਲ ਹੋਰ ਕੋਈ ਜ਼ਰੂਰਤ ਨਹੀਂ ਰਹਿੰਦੀ ਹੈ। ਪਰ ਗਰਮੀ ਤੋਂ ਰਾਹਤ ਲੈਣ ਦੇ ਲਈ ਦੱਸਦੇ ਕਿ ਜ਼ਿਆਦਾਤਰ ਲੋਕ ਆਪਣੇ ਘਰਾਂ, ਦਫ਼ਤਰਾਂ ਜਾਂ ਫਿਰ ਦੁਕਾਨਾਂ ਦੇ ਵਿੱਚ ਏਅਰ ਕੰਡੀਸ਼ਨਰ AC ਦੀ ਵਰਤੋਂ ਕਰਦੇ ਨੇ। ਤਿੱਖੀ ਗਰਮੀ ਦੇ ਵਿੱਚ AC ਜੋ ਕਿ ਹਵਾ ਠੰਡ ਪ੍ਰਦਾਨ ਕਰਦੀ ਹੈ ਤੇ ਗਰਮੀ ਨੂੰ ਹਟਾਉਣ ਦੇ ਵਿੱਚ AC ਦੀ ਕੋਈ ਤੁਲਨਾ ਨਹੀਂ ਹੈ। ਪਰ ਜੇਕਰ ਇਸ ਦੀ ਵਰਤੋਂ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਜਾਵੇ ਤਾਂ ਇਹ ਸਿਹਤ ਤੇ ਉੱਤੇ ਸਿਹਤ ਦੇ ਨਾਲ ਨਾਲ ਤੁਹਾਡੀ ਜੇਬ ਦੇ ਉੱਤੇ ਵੀ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ। ਅਕਸਰ ਅਸੀਂ ਜਾਣਦੇ ਹਾਂ, ਅਣਜਾਣੇ ਦੇ ਵਿੱਚ ਵੀ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜੋ ਸਾਡੀ ਸਿਹਤ ਦੇ ਉੱਤੇ ਬੁਰਾ ਅਸਰ ਪਾ ਪਾ ਸਕਦੀਆਂ ਨੇ। ਇਹਨਾਂ ਗਲਤੀਆਂ ਕਰਕੇ ਨਾ ਸਿਰਫ ਸਾਡੀ ਸਿਹਤ ਖਰਾਬ ਹੋ ਸਕਦੀ ਹੈ, ਸਗੋਂ AC ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਤਾਂ ਉਹ ਜਾਣਦੇ ਹਾਂ ਕਿ ਆਮ ਗਲਤੀਆਂ ਬਾਰੇ ਤੁਸੀਂ AC ਜੋ ਕਿ ਆਪਣੇ ਕਮਰੇ ਦੇ ਵਿੱਚ ਲਗਾਉਂਦੇ ਹੋ, ਉਸ ਕਮਰੇ ਦੇ ਵਿੱਚ ਤੁਹਾਨੂੰ ਕਿਹਨਾਂ ਗੱਲ ਜੋ ਕਿ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਭਿੱਜੇ ਕੱਪੜੇ ਜਾਂ ਫਿਰ ਭਿੱਜੇ ਸਰੀਰ ਦੇ ਨਾਲ AC ਵਾਲੇ ਕਮਰੇ ਦੇ ਵਿੱਚ ਬਿਲਕੁਲ ਨਾ ਜਾਓ। ਕਦੇ ਵੀ ਨਹਾਉਣ ਤੋਂ ਬਾਅਦ ਸਰੀਰ ਜੋ ਕਿ ਭਿੱਜਾ ਸਰੀਰ ਹੁੰਦਾ ਹੈ, ਪਸੀਨੇ ਦੇ ਨਾਲ ਭਿੱਜਾ ਹੋਇਆ ਹੁੰਦਾ ਹੈ, ਜਾਂ ਫਿਰ ਭਿੱਜੇ ਕੱਪੜੇ ਪਾ ਕੇ ਤੁਸੀਂ AC ਵਾਲੇ ਕਮਰੇ ਦੇ ਵਿੱਚ ਨਾ ਜਾਓ। ਜਦੋਂ ਤੁਸੀਂ ਬਾਹਰੋਂ ਆ ਕੇ ਪਸੀਨੇ ਦੇ ਨਾਲ ਲਥਪਥ ਹੁੰਦੇ ਹੋ, ਜੋ ਕਿ ਜਾਂ ਤੁਰੰਤ ਨਹਾ ਕੇ ਠੰਡੇ ਕਮਰੇ ਦੇ ਵਿੱਚ ਚਲੇ ਜਾਂਦੇ ਹੋ, ਤਾਂ ਸਰੀਰ ਦਾ ਤਾਪਮਾਨ ਅਚਾਨਕ ਘਟ ਜਾਂਦਾ ਹੈ। ਤਾਂ ਇਸ ਦੇ ਕਾਰਨ ਤੁਹਾਨੂੰ ਜ਼ੁਕਾਮ, ਸਰਦੀ, ਮਾਸਪੇਸ਼ੀਆਂ ਦੇ ਵਿੱਚ ਖਿੱਚ ਜਾਂ ਫਿਰ ਜੋੜਾਂ ਦੇ ਦਰਦ ਦੀ ਸਮੱਸਿਆ ਹੋ ਸਕਦੀ ਹੈ। ਇਸ ਦੇ ਨਾਲ ਹੀ ਭਿੱਜੇ ਕੱਪੜਿਆਂ ਦੇ ਵਿੱਚ AC ਦੇ ਵਿੱਚ ਬੈਠਣ ਦੇ ਨਾਲ ਠੰਡ ਹੋਰ ਵੱਧ ਜਾਂਦੀ ਹੈ ਅਤੇ ਸਰੀਰ ਕੰਬਣ ਲੱਗਦਾ ਹੈ। ਫਿਰ ਗੱਲ ਆਉਂਦੀ ਹੈ AC ਦਾ ਤਾਪਮਾਨ ਬਹੁਤ ਘੱਟ ਨਾ ਰੱਖੋ। ਜੀ ਹਾਂ, ਜਦੋਂ ਗਰਮੀ ਬਹੁਤ ਵੱਧ ਜਾਂਦੀ ਹੈ ਤਾਂ ਬਹੁਤੇ ਲੋਕ AC ਨੂੰ ਸੋਲਾਂ ਜਾਂ ਫਿਰ ਅਠਾਰਾਂ ਡਿਗਰੀ ਦੇ ਸੈੱਟ ਉੱਤੇ ਕਰ ਲੈਂਦੇ ਨੇ। ਉਹ ਸੋਚਦੇ ਨੇ ਕਿ ਇਸ ਨਾਲ ਕਮਰਾ ਜਲਦੀ ਅਤੇ ਵਧੇਰੇ ਠੰਡਾ ਹੋ ਜਾਵੇਗਾ, ਪਰ ਅਜਿਹਾ ਕਰਨਾ ਸਹੀ ਨਹੀਂ ਹੈ। ਹਕੀਕਤ ਦੇ ਵਿੱਚ AC ਦਾ ਤਾਪਮਾਨ ਬਹੁਤ ਘੱਟ ਰੱਖਣਾ ਸਿਹਤ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਬਹੁਤ ਘੱਟ ਟੈਂਪਰੇਚਰ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਕਮਜ਼ੋਰ ਕਰ ਸਕਦਾ ਹੈ, ਜਿਸ ਦੇ ਨਾਲ ਵਾਇਰਲ ਇਨਫੈਕਸ਼ਨ ਜਾਂ ਫਿਰ ਸਾਹ ਲੈਣ ਦੇ ਵਿੱਚ ਸਮੱਸਿਆ ਹੋ ਸਕਦੀ ਹੈ। ਇਸ ਲਈ AC ਦਾ ਤਾਪਮਾਨ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਦੇ ਵਿਚਕਾਰ ਰੱਖਣਾ ਜ਼ਿਆਦਾ ਵਧੀਆ ਹੋਵੇਗਾ। ਫਿਰ ਗੱਲ ਆਉਂਦੀ ਹੈ ਵੀ ਤੁਸੀਂ ਜੇਕਰ AC ਦਾ AC ਚਲਾਉਂਦੇ ਹੋ ਤਾਂ ਉਸ ਕਮਰੇ ਦੇ ਵਿੱਚ ਖਿੜਕੀਆਂ ਤੇ ਪੱਕ ਜੋ ਕਿ ਖਿੜਕੀਆਂ ਦੇ ਦਰਵਾਜ਼ੇ ਬੰਦ ਰੱਖੋ। AC ਕਮਰੇ ਨੂੰ ਠੰਡ ਠੰਡਾ ਤਾਂ ਤਦ ਹੀ ਢੰਗ ਦੇ ਨਾਲ ਕਰ ਸਕਦਾ ਜਦੋਂ ਕਮਰਾ ਪੂਰੀ ਤਰ੍ਹਾਂ ਬੰਦ ਹੋਵੇ। ਜੇਕਰ ਤੁਸੀਂ ਬਾਰ-ਬਾਰ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਹੋ ਜਾਂ ਫਿਰ ਖਿੜਕੀਆਂ ਖੁੱਲ੍ਹੀਆਂ ਛੱਡ ਦਿੰਦੇ ਹੋ ਤਾਂ ਬਾਹਰ ਦੀ ਗਰਮ ਹਵਾ ਅੰਦਰ ਆ ਜਾਂਦੀ ਹੈ ਅਤੇ AC ਕਮਰੇ ਨੂੰ ਠੰਡ ਜੋ ਕਿ ਢੰਗ ਦੇ ਨਾਲ ਠੰਡਾ ਨਹੀਂ ਕਰ ਪਾਉਂਦਾ। ਇਸ ਦੇ ਨਾਲ ਵਾਰ-ਵਾਰ ਕਮਰਾ ਖੋਲ੍ਹਣ ਜਾਂ ਫਿਰ ਖਿੜਕੀਆਂ ਖੁੱਲ੍ਹੀਆਂ ਛੱਡਣ ਦੇ ਨਾਲ AC ਦੇ ਕੰਪਰੈਸਰ ਦੇ ਉੱਤੇ ਵੀ ਦਬਾਅ ਪੈਂਦਾ ਹੈ। ਇਸ ਕਾਰਨ ਨਾ ਸਿਰਫ ਬਿਜਲੀ ਦਾ ਬਿੱਲ ਵੱਧਦਾ ਹੈ, ਸਗੋਂ AC ਖਰਾਬ ਹੋਣ ਦੇ ਚਾਂਸ ਵੀ ਵੱਧਦੇ ਨੇ। ਤਾਂ ਇਸ ਗੱਲ ਦਾ ਖਾਸ ਤੁਸੀਂ ਧਿਆਨ ਰੱਖਣਾ ਹੈ ਕਿ ਜੇਕਰ ਤੁਹਾਡੇ ਕਮਰੇ ਦੇ ਵਿੱਚ AC ਜੇਕਰ ਤੁਸੀਂ ਚਲਾਉਂਦੇ ਹੋ ਤਾਂ ਉਹ ਪੂਰੇ ਕਮਰੇ ਨੂੰ ਬੰਦ ਜ਼ਰੂਰ ਕਰਿਆ ਕਰੋ, ਖਿੜਕੀ ਦਰਵਾਜ਼ੇ ਤੱਕ ਵੀ ਬੰਦ ਰੱਖਿਆ ਕਰੋ। ਹੁਣ ਗੱਲ ਆਉਂਦੀ ਹੈ ਵੀ AC ਵਾਲੇ ਕਮਰੇ ਦੇ ਵਿੱਚ ਬਿਲਕੁਲ ਵੀ ਧੂੰਆਂ ਨਹੀਂ ਹੋਣਾ ਚਾਹੀਦਾ। ਧੂੰਆਂ ਯਾਨੀ ਕਿ ਤੁਸੀਂ ਕੋਈ ਵੀ ਸਿਗਰਟ ਨਹੀਂ ਪੀਣੀ ਉਹਦੇ ਕਮਰੇ ਦੇ ਵਿੱਚ ਤੇ ਨਾ ਹੀ ਅਗਰਬੱਤੀ, ਤਾਂ ਕਿਸੇ ਵੀ ਤਰੀਕੇ ਦਾ ਧੂੰਆਂ ਨਹੀਂ ਹੋਣਾ ਚਾਹੀਦਾ। AC ਵਾਲੇ ਕਮਰੇ ਦੇ ਵਿੱਚ ਕਦੇ ਵੀ ਸਿਗਰਟ ਨਹੀਂ ਪੀਣੀ ਚਾਹੀਦੀ ਅਤੇ ਨਾ ਹੀ ਅਗਰਬੱਤੀ ਜਾਂ ਫਿਰ ਹੋਰ ਕੋਈ ਧੂੰਆਂ ਵਾਲੀ ਚੀਜ਼ ਜਲਾਉਣੀ ਚਾਹੀਦੀ ਹੈ। ਅਸਲ ਦੇ ਵਿੱਚ AC ਵਾਲਾ ਕਮਰਾ ਆਮ ਤੌਰ ਦੇ ਉੱਤੇ ਬੰਦ ਹੁੰਦਾ, ਜਿਸ ਕਾਰਨ ਅੰਦਰ ਤਾਜ਼ੀ ਹਵਾ ਘੱਟ ਪਹੁੰਚਦੀ ਹੈ। ਜੇਕਰ ਇਹਨਾਂ ਬੰਦ ਕਮਰਿਆਂ ਦੇ ਵਿੱਚ ਧੂੰਆਂ ਵਾਲੀ ਕੋਈ ਚੀਜ਼ ਜਲਾਈ ਜਾਵੇ ਤਾਂ ਉਹ ਧੂੰਆਂ ਬਾਹਰ ਨਹੀਂ ਨਿਕਲ ਪਾਉਂਦਾ ਤੇ ਇਸ ਦੇ ਨਾਲ ਸਾਹ ਲੈਣ ਦੇ ਵਿੱਚ ਦਿੱਕਤ ਹੋ ਸਕਦੀ ਹੈ। ਇਸ ਦੇ ਨਾਲ ਹੀ ਧੂੰਏਂ ਦੇ ਕਾਰਨ AC ਦਾ ਫਿਲਟਰ ਵੀ ਗੰਦਾ ਹੋ ਸਕਦਾ ਹੈ, ਜਿਸ ਨਾਲ ਠੰਡਕ ਦੀ ਸਮਰੱਥਾ ਘੱਟ ਹੋ ਜਾਂਦੀ ਹੈ ਅਤੇ AC ਤੇ ਵਾਧੂ ਲੋਡ ਪੈਂਦਾ ਹੈ। ਫਿਰ ਗੱਲ ਆਉਂਦੀ ਹੈ ਵੀ AC ਦੀ ਨਿਯਮਿਤ ਤੌਰ ਦੇ ਉੱਤੇ ਸਫਾਈ ਤੁਸੀਂ ਨਹੀਂ ਕਰਵਾ ਰਹੇ। ਜੀ ਹਾਂ, ਅਕਸਰ ਲੋਕ AC ਦਾ ਸੀਜ਼ਨ ਆਉਂਦੇ ਹੀ ਇੱਕ ਵਾਰੀ ਸਰਵਿਸ ਕਰਵਾ ਲੈਂਦੇ ਨੇ ਨੇ ਤੇ ਫਿਰ ਬਾਅਦ ਦੇ ਵਿੱਚ ਇਸ ਦੀ ਸਫਾਈ ਜਾਂ ਫਿਰ ਰੱਖ ਰਖਾਅ ਭੁੱਲ ਜਾਂਦੇ ਨੇ। ਉਹ ਸਮਝਦੇ ਨੇ ਕਿ ਇੱਕ ਵਾਰੀ ਸਰਵਿਸ ਕਰਵਾ ਲੈਣ ਦੇ ਨਾਲ ਹੋਰ ਕੋਈ ਜ਼ਰੂਰਤ ਨਹੀਂ ਰਹਿੰਦੀ ਹੈ, ਪਰ ਧਿਆਨ ਰਹੇ ਕਿ ਜੇਕਰ AC ਦੀ ਨਿਯਮਿਤ ਸਫਾਈ ਨਾ ਕੀਤੀ ਜਾਵੇ ਤਾਂ ਇਸ ਦੇ ਫਿਲਟਰ 'ਚ ਧੂੜ ਮਿੱਟੀ ਜੰਮ ਜਾਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ AC ਤੋਂ ਨਿਕਲਣ ਵਾਲੀ ਹਵਾ ਪ੍ਰਦੂਸ਼ਿਤ ਹੋ ਜਾਂਦੀ ਹੈ। ਜੀ ਹਾਂ, ਇਹ ਹਵਾ ਸਿਹਤ ਲਈ ਨੁਕਸਾਨਦਾਇਕ ਸਾਬਿਤ ਹੋ ਸਕਦੀ ਹੈ ਅਤੇ ਸਾਹ ਦੀਆਂ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਇਸ ਦੇ ਲਈ AC ਦੀ ਸਮੇਂ-ਸਮੇਂ ਦੇ ਉੱਤੇ ਸਫਾਈ ਕਰਵਾਉਣੀ ਬਹੁਤ ਜ਼ਰੂਰੀ ਹੈ। ਇਸ ਕਾਰਨ ਚਮੜੀ ਦੀ ਬਿਮਾਰੀ, ਅੱਖਾਂ ਦੇ ਵਿੱਚ ਜਲਣ ਅਤੇ ਐਲਰਜੀ ਵਰਗੀਆਂ ਕਈ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਦੇ ਨਾਲ ਹੀ ਜੇਕਰ AC ਦੀ ਨਿਯਮਿਤ ਸਫਾਈ ਨਾ ਕੀਤੀ ਜਾਵੇ ਤਾਂ ਇਹ ਖਰਾਬ ਵੀ ਹੋ ਸਕਦਾ ਹੈ। ਇਹਨਾਂ ਸਭ ਸਮੱਸਿਆਵਾਂ ਤੋਂ ਬਚਣ ਦੇ ਲਈ ਹਰ ਦੋ ਤਿੰਨ ਮਹੀਨੇ ਦੇ ਵਿੱਚ AC ਦੀ ਸਰਵਿਸ ਕਰਾਉਣੀ ਚਾਹੀਦੀ ਹੈ ਅਤੇ ਵਿਚਕਾਰ ਇਹਦੀ ਸਫਾਈ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ। ਇਹਦੇ ਵਿੱਚ AC ਦੀ ਸਰਵਿਸ ਕਰਾਉਣੀ ਚਾਹੀਦੀ ਹੈ ਅਤੇ ਵਿਚਕਾਰ ਇਹਦੀ ਸਫਾਈ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ।